ਦੇਖੋ, ਗੁਰੂ ਨਗਰੀ ਅੰਮ੍ਰਿਤਸਰ, ਜੋ ਕਿ ਪੀਰਾਂ, ਪੈਗੰਬਰਾਂ, ਫਕੀਰਾਂ ਦੀ ਧਰਤੀ ਹੈ, ਇੱਥੇ ਰਾਤ ਨੂੰ ਕੋਈ ਵਿਅਕਤੀ ਭੁੱਖਾ ਨਹੀਂ ਸੌਂਦਾ। ਪਰ ਇਹਦੇ ਬਰਅਕਸ, ਇਹਦੇ ਉਲਟ ਤੁਸੀਂ ਹਰ ਚੌਂਕ ਚੌਰਾਹੇ ਤੇ, ਹਰ ਧਾਰਮਿਕ ਸਥਲ ਤੇ, ਤੁਸੀਂ ਚਾਹੇ ਹਰਮੰਦਰ ਸਾਹਿਬ ਦੀ ਸਰਾਊਂਡਿੰਗਸ ਹੋਵੇ, ਦੁਰਗਿਆਣਾ ਤੀਰਥ ਦੀ ਸਰਾਊਂਡਿੰਗਸ ਹੋਵੇ, ਕਿਸੇ ਤਰ੍ਹਾਂ ਦਾ ਵੀ ਕੋਈ ਸਥਲ ਹੋਵੇ, ਉੱਥੇ ਆਸੇ-ਪਾਸੇ ਭਿਖਾਰੀਆਂ ਦਾ ਵੱਡਾ ਮਾਫੀਆ ਜਦੋਂ ਮਰਜ਼ੀ ਚੌਵੀ ਘੰਟੇ ਸੱਤ ਦਿਨ ਇੱਥੇ ਦੇਖ ਸਕਦੇ ਹੋ। ਤੁਸੀਂ ਇਹ ਸਮਝ ਲਓ ਕਿ ਇਹ ਐਡਾ ਵੱਡਾ ਕਾਰਟਲ ਆ, ਮੈਨੂੰ ਅੱਜ ਤੱਕ ਇਹ ਸਮਝ ਨਹੀਂ ਆਈ ਕਿ ਇਹ ਇਹ ਭਿਖਾਰੀ ਜਿਹੜੇ ਚੌਂਕ 'ਚ ਇੱਕ ਸਮਾਨ ਵੇਚਦੇ ਆ, ਪੂਰੇ ਸ਼ਹਿਰ ਦੇ ਚੌਂਕ ਚੌਰਾਹਿਆਂ ਦੇ ਉੱਪਰ ਸੇਮ ਸਮਾਨ ਵਿਕ ਰਿਹਾ ਹੁੰਦਾ। ਇਹਨਾਂ ਨੂੰ ਅਰਲੀ ਮਾਰਨਿੰਗ ਕੋਈ ਇੱਥੋਂ ਡ੍ਰੌਪ ਕਰਨ ਆਉਂਦਾ, ਉਸ ਤੋਂ ਬਾਅਦ ਰਾਤ ਨੂੰ ਇਹਨਾਂ ਲੋਕਾਂ ਨੂੰ ਕੋਈ ਪਿਕ ਕਰਨ ਆਉਂਦਾ। ਔਰ ਇਹਨਾਂ ਦੀ ਬੈਕ ਐਂਡ ਏਜੰਸੀ ਕਿਹੜੀ ਹੈ, ਅੱਜ ਤੱਕ ਮੈਨੂੰ ਇਹ ਗੱਲ ਦੀ ਸਮਝ ਨਹੀਂ ਆਈ ਕਿ ਇੰਨਾ ਸਮਾਨ ਇਹ ਲੈ ਕੇ ਕਿੱਥੋਂ ਆਉਂਦੇ ਆ। ਔਰ ਇਹਨਾਂ ਨੇ ਆਪਣਾ ਮੋਡਸ ਆਪਰੈਂਡਾਈ ਇੱਥੋਂ ਬਦਲ ਲਿਆ। ਇਹ ਛੋਟੇ ਛੋਟੇ ਬੱਚਿਆਂ ਨੂੰ ਸਮਾਨ ਲੈ ਕੇ ਅੱਗੇ ਕਰ ਦਿੰਦੇ ਨੇ, ਕਾਰਾਂ ਦੇ ਅੱਗੇ, ਵਹੀਕਲਸ ਦੇ ਅੱਗੇ, ਸੜਕਾਂ ਦੇ ਉੱਪਰ ਦੰਦਨਾਉਂਦੇ ਫਿਰਦੇ ਆ, ਜਿਹਦੇ ਨਾਲ ਹਾਦਸੇ ਵੀ ਪੇਸ਼ ਆਉਂਦੇ ਆ। ਔਰ ਜਿਹੜੀ ਚਾਈਲਡ ਟ੍ਰੈਫਿਕਿੰਗ ਦੇ ਮਾਮਲੇ ਆ, ਉਹ ਬਹੁਤ ਵੱਡੇ ਪੂਰੇ ਦੇਸ਼ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੇ। ਜਿਹੜੀ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਆ, ਉਹਦੇ ਵੱਲੋਂ ਵੀ ਅੰਕੜਾ ਜਾਰੀ ਕੀਤਾ ਗਿਆ ਸੀ ਕਿ ਸਾਲ ਦੇ ਵਿੱਚ ਚਾਲੀ ਹਜ਼ਾਰ ਤੋਂ ਵੱਧ ਬੱਚੇ ਕਿਡਨੈਪ ਹੁੰਦੇ ਆ, ਮਿਸ ਹੁੰਦੇ ਆ, ਅਬਡਕਟ ਹੁੰਦੇ ਆ। ਉਹਨਾਂ ਵਿੱਚੋਂ ਬਾਰਾਂ ਤੇਰਾਂ ਹਜ਼ਾਰ ਤੇ ਇਸ ਤਰ੍ਹਾਂ ਦੀ ਤਾਦਾਦ ਹੈ ਜਿਹੜੀ ਕਦੀ ਵਾਪਸ ਆਪਣੇ ਮਾਪਿਆਂ ਨੂੰ ਮਿਲਦੀ ਹੀ ਨਹੀਂ ਆ। ਸੋ ਉਹ ਬੱਚੇ ਜਾਂਦੇ ਕਿੱਥੇ ਆ? ਉਹ ਫਿਰ ਇਦਾਂ ਦੇ ਬੈਗਿੰਗ ਕਾਰਟਲਸ ਦੇ ਕੋਲ ਹੀ ਜਾਂਦੇ ਆ। ਇਹੋ ਹੀ ਕਾਰਨ ਬਣਿਆ ਕਿ ਭਾਰਤ ਸਰਕਾਰ ਨੇ ਇੱਕ ਇਨੀਸ਼ੀਏਸ਼ਨ ਲਾਂਚ ਕੀਤਾ ਸੀ ਸਮਾਈਲ ਨਾਮ ਦਾ, ਜਿਹਨੂੰ ਕਹਿੰਦੇ ਆ Support for Marginalized Individual and Livelihood and Enterprise। ਇਹ Department of Social Justice and Empowerment, Government India ਵੱਲੋਂ ਲਾਂਚ ਕੀਤਾ ਗਿਆ ਸੀ। ਇਹਦੇ ਤਹਿਤ ਹੁਣ ਜਿਹੜੇ ਛੋਟੇ ਬੱਚੇ ਕਿਸੇ ਮਹਿਲਾ ਨੇ ਚੱਕੇ ਹੋਣਗੇ, ਭੀਖ ਮੰਗ ਰਹੇ ਹੋਣਗੇ, ਉਹਨਾਂ ਦੇ ਡੀਐਨਏ ਟੈਸਟ ਕਰਾਏ ਜਾਣਗੇ ਕਿ ਵਾਕਈ ਇਹ ਬੱਚਾ ਉਸ ਮਹਿਲਾ ਦਾ ਹੀ ਹੈ ਜਾਂ ਕਿਤੇ ਕਿਡਨੈਪਡ ਬੱਚਾ ਤਾਂ ਨਹੀਂ, ਜਾਂ ਚਾਈਲਡ ਟ੍ਰੈਫਿਕਿੰਗ ਦੇ ਵਿੱਚ ਇਹ ਲੋਕ ਮੁਬਤਲਾ ਤਾਂ ਨਹੀਂ। ਸੋ ਇਹ ਪ੍ਰੋਸੈਸ ਹੁਣ ਪੰਜਾਬ ਦੇ ਵਿੱਚ ਵੀ ਲਾਗੂ ਹੋਣ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਹਰ ਤਰ੍ਹਾਂ ਦੇ ਬੈਗਿੰਗ ਮਾਫੀਆ ਨੂੰ, ਕਾਰਟਲਸ ਨੂੰ ਰੋਕਣ ਵਾਸਤੇ ਉਪਰਾਲੇ ਕੀਤੇ ਜਾਣਗੇ ਔਰ ਇਹਨਾਂ ਦੇ ਡੀਐਨਏ ਟੈਸਟ ਕਰਾਏ ਜਾਣਗੇ। ਔਰ ਇਸ ਤੋਂ ਇਲਾਵਾ ਦੋ ਹਜ਼ਾਰ ਤੇਈ, ਚੌਵੀ, ਪੱਚੀ, ਛੱਬੀ ਦੇ ਲਈ ਕੇਂਦਰ ਸਰਕਾਰ ਨੇ ਕਰੀਬ ਸੌ ਕਰੋੜ ਰੁਪਏ ਦਾ ਬਜਟ ਇਸੇ ਗੱਲ ਲਈ ਰੱਖਿਆ। ਔਰ ਤੁਸੀਂ ਇਹ ਦੇਖੋ ਕਿ ਇਹਨਾਂ ਲੋਕਾਂ ਨੂੰ ਸੜਕਾਂ ਤੇ ਫਿਰਨ ਦੀ, ਭੀਖ ਮੰਗਣ ਦੀ ਲੋੜ ਕੀ ਆ?
ਇਹ ਜਦੋਂ ਮਨਰੇਗਾ ਸਕੀਮ ਭਾਰਤ ਦੇ ਵਿੱਚ ਹੈਗੀ ਆ, ਜਦੋਂ ਰਾਈਟ ਟੂ ਐਜੂਕੇਸ਼ਨ ਦੇ ਤਹਿਤ ਫ੍ਰੀ ਐਜੂਕੇਸ਼ਨ ਲੈ ਸਕਦੇ ਆ, ਸਕੂਲਾਂ 'ਚ ਮਿਡ ਡੇ ਮੀਲ ਸਕੀਮ ਤੱਕ ਮਿਲਦੀ ਆ, ਫਿਰ ਸਾਰੀਆਂ ਸਹੂਲਤਾਂ ਹੋਣ ਦੇ ਬਾਵਜੂਦ ਜੇ ਉਹ ਵੀ ਨਹੀਂ ਲੈਂਦੇ, ਅਵੇਲ ਕਰਦੇ, ਤਾਂ ਰੈਣ ਬਸੇਰਾ ਅੰਮ੍ਰਿਤਸਰ ਦੇ ਵਿੱਚ ਬਣਿਆ, ਉੱਥੇ ਭਿਖਾਰੀ ਜਾ ਕੇ ਸ਼ੈਲਟਰ ਲੈ ਸਕਦੇ ਆ, ਰੀਹੈਬਿਲਿਟੇਟ ਹੋ ਸਕਦੇ ਆ। ਪਰ ਇਹਨਾਂ ਦੀ ਮਨਸ਼ਾ ਰੀਹੈਬਿਲਿਟੇਸ਼ਨ ਦੀ ਨਹੀਂ ਆ, ਇਹਨਾਂ ਦੀ ਮਨਸ਼ਾ ਹੋਰ ਤਰੀਕੇ ਦੀ ਆ। ਇਹ ਗੈਂਬਲਿੰਗ ਡੈਂਸ ਵੀ ਚਲਾਉਂਦੇ ਆ, ਜੂਏ ਦੇ ਅੱਡੇ ਵੀ ਚਲਾਉਂਦੇ ਆ, ਦੇਹ ਵਪਾਰ ਦੇ ਧੰਦੇ ਦੇ ਵਿੱਚ ਵੀ ਮੁਬਤਲਾ ਹੈਗੇ ਆ। ਦੇਖੋ, ਗੁਰੂ ਨਗਰੀ ਅੰਮ੍ਰਿਤਸਰ ਜੋ ਕਿ ਪੀਰਾਂ, ਪੈਗੰਬਰਾਂ, ਫਕੀਰਾਂ ਦੀ ਧਰਤੀ ਹੈ, ਇੱਥੇ ਰਾਤ ਨੂੰ ਕੋਈ ਵਿਅਕਤੀ ਭੁੱਖਾ ਨਹੀਂ ਸੌਂਦਾ। ਪਰ ਇਹਦੇ ਬਰਅਕਸ, ਇਹਦੇ ਉਲਟ ਤੁਸੀਂ ਹਰ ਚੌਂਕ ਚੁਰਾਹੇ ਤੇ, ਹਰ ਧਾਰਮਿਕ ਸਥਲ ਤੇ, ਤੁਸੀਂ ਚਾਹੇ ਹਰਮੰਦਰ ਸਾਹਿਬ ਦੀ ਸਰਾਊਂਡਿੰਗਸ ਹੋਵੇ, ਦੁਰਗਿਆਣਾ ਤੀਰਥ ਦੀ ਸਰਾਊਂਡਿੰਗਸ ਹੋਵੇ, ਕਿਸੇ ਤਰ੍ਹਾਂ ਦਾ ਵੀ ਕੋਈ ਸਥਲ ਹੋਵੇ, ਉੱਥੇ ਆਸੇ-ਪਾਸੇ ਭਿਖਾਰੀਆਂ ਦਾ ਵੱਡਾ ਮਾਫੀਆ ਜਦੋਂ ਮਰਜ਼ੀ ਚੌਵੀ ਘੰਟੇ ਸੱਤ ਦਿਨ ਇੱਥੇ ਦੇਖ ਸਕਦੇ ਹੋ। ਤੁਸੀਂ ਇਹ ਸਮਝ ਲਓ ਕਿ ਇਹ ਐਡਾ ਵੱਡਾ ਕਾਰਟਲ ਆ, ਮੈਨੂੰ ਅੱਜ ਤੱਕ ਇਹ ਸਮਝ ਨਹੀਂ ਆਈ ਕਿ ਇਹ ਇਹ ਭਿਖਾਰੀ ਜਿਹੜੇ ਚੌਂਕ 'ਚ ਇੱਕ ਸਮਾਨ ਵੇਚਦੇ ਆ, ਪੂਰੇ ਸ਼ਹਿਰ ਦੇ ਚੌਂਕ ਚੌਰਾਹਿਆਂ ਦੇ ਉੱਪਰ ਸੇਮ ਸਮਾਨ ਵਿਕ ਰਿਹਾ ਹੁੰਦਾ। ਇਹਨਾਂ ਨੂੰ ਅਰਲੀ ਮਾਰਨਿੰਗ ਕੋਈ ਇੱਥੋਂ ਡ੍ਰੌਪ ਕਰਨ ਆਉਂਦਾ, ਉਸ ਤੋਂ ਬਾਅਦ ਰਾਤ ਨੂੰ ਇਹਨਾਂ ਲੋਕਾਂ ਨੂੰ ਕੋਈ ਪਿਕ ਕਰਨ ਆਉਂਦਾ। ਔਰ ਇਹਨਾਂ ਦੀ ਬੈਕ ਐਂਡ ਏਜੰਸੀ ਕਿਹੜੀ ਹੈ, ਅੱਜ ਤੱਕ ਮੈਨੂੰ ਇਹ ਗੱਲ ਦੀ ਸਮਝ ਨਹੀਂ ਆਈ ਕਿ ਇੰਨਾ ਸਮਾਨ ਇਹ ਲੈ ਕੇ ਕਿੱਥੋਂ ਆਉਂਦੇ ਆ। ਔਰ ਇਹਨਾਂ ਨੇ ਆਪਣਾ ਮੋਡਸ ਆਪਰੈਂਡਾਈ ਇੱਥੋਂ ਬਦਲ ਲਿਆ। ਇਹ ਛੋਟੇ ਛੋਟੇ ਬੱਚਿਆਂ ਨੂੰ ਸਮਾਨ ਲੈ ਕੇ ਅੱਗੇ ਕਰ ਦਿੰਦੇ ਨੇ, ਕਾਰਾਂ ਦੇ ਅੱਗੇ, ਵਹੀਕਲਸ ਦੇ ਅੱਗੇ, ਸੜਕਾਂ ਦੇ ਉੱਪਰ ਦੰਦ ਲਾਉਂਦੇ ਫਿਰਦੇ ਆ, ਜਿਹਦੇ ਨਾਲ ਹਾਦਸੇ ਵੀ ਪੇਸ਼ ਆਉਂਦੇ ਆ। ਔਰ ਜਿਹੜੀ ਚਾਈਲਡ ਟ੍ਰੈਫਿਕਿੰਗ ਦੇ ਮਾਮਲੇ ਆ, ਉਹ ਬਹੁਤ ਵੱਡੇ ਪੂਰੇ ਦੇਸ਼ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੇ। ਜਿਹੜੀ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਆ, ਉਹਦੇ ਵੱਲੋਂ ਵੀ ਅੰਕੜਾ ਜਾਰੀ ਕੀਤਾ ਗਿਆ ਸੀ ਕਿ ਸਾਲ ਦੇ ਵਿੱਚ ਚਾਲੀ ਹਜ਼ਾਰ ਤੋਂ ਵੱਧ ਬੱਚੇ ਕਿਡਨੈਪ ਹੁੰਦੇ ਆ, ਮਿਸ ਹੁੰਦੇ ਆ, ਅਬਡਕਟ ਹੁੰਦੇ ਆ। ਉਹਨਾਂ ਵਿੱਚੋਂ ਬਾਰਾਂ ਤੇਰਾਂ ਹਜ਼ਾਰ ਤੇ ਇਸ ਤਰ੍ਹਾਂ ਦੀ ਤਾਦਾਦ ਹੈ ਜਿਹੜੀ ਕਦੀ ਵਾਪਸ ਆਪਣੇ ਮਾਪਿਆਂ ਨੂੰ ਮਿਲਦੀ ਨਹੀਂ ਆ। ਸੋ ਉਹ ਬੱਚੇ ਜਾਂਦੇ ਕਿੱਥੇ ਆ? ਉਹ ਫਿਰ ਇਦਾਂ ਦੇ ਬੈਗਿੰਗ ਕਾਰਟਲਸ ਦੇ ਕੋਲ ਹੀ ਜਾਂਦੇ ਆ। ਇਹੋ ਹੀ ਕਾਰਨ ਬਣਿਆ ਕਿ ਭਾਰਤ ਸਰਕਾਰ ਨੇ ਇੱਕ ਇਨੀਸ਼ੀਏਸ਼ਨ ਲਾਂਚ ਕੀਤਾ ਸੀ ਸਮਾਈਲ ਨਾਮ ਦਾ, ਜਿਹਨੂੰ ਕਹਿੰਦੇ ਆ Support for Marginalized Individual and Livelihood and Enterprise। ਇਹ Department of Social Justice and Empowerment, Government India ਵੱਲੋਂ ਲਾਂਚ ਕੀਤਾ ਗਿਆ ਸੀ। ਇਹਦੇ ਤਹਿਤ ਹੁਣ ਜਿਹੜੇ ਛੋਟੇ ਬੱਚੇ ਕਿਸੇ ਮਹਿਲਾ ਨੇ ਚੱਕੇ ਹੋਣਗੇ, ਭੀਖ ਮੰਗ ਰਹੇ ਹੋਣਗੇ, ਉਹਨਾਂ ਦੇ ਡੀਐਨਏ ਟੈਸਟ ਕਰਾਏ ਜਾਣਗੇ ਕਿ ਵਾਕਈ ਇਹ ਬੱਚਾ ਉਸ ਮਹਿਲਾ ਦਾ ਹੀ ਹੈ ਜਾਂ ਕਿਤੇ ਕਿਡਨੈਪਡ ਬੱਚਾ ਤਾਂ ਨਹੀਂ, ਜਾਂ ਚਾਈਲਡ ਟ੍ਰੈਫਿਕਿੰਗ ਦੇ ਵਿੱਚ ਇਹ ਲੋਕ ਮੁਬਤਲਾ ਤਾਂ ਨਹੀਂ। ਸੋ ਇਹ ਪ੍ਰੋਸੈਸ ਹੁਣ ਪੰਜਾਬ ਦੇ ਵਿੱਚ ਵੀ ਲਾਗੂ ਹੋਣ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਹਰ ਤਰ੍ਹਾਂ ਦੇ ਬੈਗਿੰਗ ਮਾਫੀਆ ਨੂੰ, ਕਾਰਟਲਸ ਨੂੰ ਰੋਕਣ ਵਾਸਤੇ ਉਪਰਾਲੇ ਕੀਤੇ ਜਾਣਗੇ।
ਔਰ ਇਹਨਾਂ ਦੇ ਡੀਐਨਏ ਟੈਸਟ ਕਰਾਏ ਜਾਣਗੇ। ਔਰ ਇਸ ਤੋਂ ਇਲਾਵਾ ਦੋ ਹਜ਼ਾਰ ਤੇਈ, ਚੌਵੀ, ਪੱਚੀ, ਛੱਬੀ ਦੇ ਲਈ ਕੇਂਦਰ ਸਰਕਾਰ ਨੇ ਕਰੀਬ ਸੌ ਕਰੋੜ ਰੁਪਏ ਦਾ ਬਜਟ ਇਸੇ ਗੱਲ ਲਈ ਰੱਖਿਆ। ਔਰ ਤੁਸੀਂ ਇਹ ਦੇਖੋ ਕਿ ਇਹਨਾਂ ਲੋਕਾਂ ਨੂੰ ਸੜਕਾਂ ਤੇ ਫਿਰਨ ਦੀ, ਭੀਖ ਮੰਗਣ ਦੀ ਲੋੜ ਕੀ ਆ? ਇਹ ਜਦੋਂ ਮਨਰੇਗਾ ਸਕੀਮ ਭਾਰਤ ਦੇ ਵਿੱਚ ਹੈਗੀ ਆ, ਜਦੋਂ ਰਾਈਟ ਟੂ ਐਜੂਕੇਸ਼ਨ ਦੇ ਤਹਿਤ ਫ੍ਰੀ ਐਜੂਕੇਸ਼ਨ ਲੈ ਸਕਦੇ ਆ, ਸਕੂਲਾਂ 'ਚ ਮਿਡ ਡੇ ਮੀਲ ਸਕੀਮ ਤੱਕ ਮਿਲਦੀ ਆ, ਫਿਰ ਸਾਰੀਆਂ ਸਹੂਲਤਾਂ ਹੋਣ ਦੇ ਬਾਵਜੂਦ ਜੇ ਉਹ ਵੀ ਨਹੀਂ ਲੈਂਦੇ, ਅਵੇਲ ਕਰਦੇ, ਤਾਂ ਰੈਣ ਬਸੇਰਾ ਅੰਮ੍ਰਿਤਸਰ ਦੇ ਵਿੱਚ ਬਣਿਆ, ਉੱਥੇ ਭਿਖਾਰੀ ਜਾ ਕੇ ਸ਼ੈਲਟਰ ਲੈ ਸਕਦੇ ਆ, ਰੀਹੈਬਿਲਿਟੇਟ ਹੋ ਸਕਦੇ ਆ। ਪਰ ਇਹਨਾਂ ਦੀ ਮਨਸ਼ਾ ਰੀਹੈਬਿਲਿਟੇਸ਼ਨ ਦੀ ਨਹੀਂ ਆ, ਇਹਨਾਂ ਦੀ ਮਨਸ਼ਾ ਹੋਰ ਤਰੀਕੇ ਦੀ ਆ। ਇਹ ਗੈਂਬਲਿੰਗ ਡੈਂਸ ਵੀ ਚਲਾਉਂਦੇ ਆ, ਜੂਏ ਦੇ ਅੱਡੇ ਵੀ ਚਲਾਉਂਦੇ ਆ, ਦੇਹ ਵਪਾਰ ਦੇ ਧੰਦੇ ਦੇ ਵਿੱਚ ਵੀ ਮੁਬਤਲਾ ਹੈਗੇ।